ਸਵੇਰ ਦੇ ਵੱਜ ਗਏ ਆ ਜੀ ਹੁਣ ਸਾਢੇ ਚਾਰ ਤੇ ਉੱਠ ਕੇ ਆਪਾਂ ਮੱਥਾ ਟੇਕ ਆਏ ਗੁਰਦੁਆਰਾ ਸਾਹਿਬ। ਤੇ ਆ ਜਿਹੜੇ ਗੁਰਦੁਆਰਾ ਸਾਹਿਬ ਦੇ ਇੱਥੋਂ ਜਾ ਰਹੇ ਨੇ ਬੱਚੇ ਜਿਹੜੇ ਇੱਥੇ ਰਹਿੰਦੇ ਨੇ ਤੇ ਸਿੱਖਿਆ ਗੁਰਮਤਿ ਸਿੱਖਿਆ ਲੈਂਦੇ ਇੱਥੇ। ਸਵੇਰੇ ਸਵੇਰੇ ਸਾਰੇ ਇੱਥੇ ਮੱਥਾ ਟੇਕਣ ਆਉਂਦੇ ਆ ਸਕੂਲ ਦੇ ਬੱਚੇ ਜਿਹੜੇ ਆ। ਤੇ ਗੱਡੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ ਹੇਮਕੁੰਟ ਸਾਹਿਬ ਵੱਲ ਨੂੰ ਜਾਣ ਵਾਲੀਆਂ। ਹੁਣ ਆਪਾਂ ਬਸ ਪੰਜ ਸੱਤ ਮਿੰਟ ਚ ਇੱਥੋਂ ਨਿਕਲਾਂਗੇ। ਇਹ ਆ ਜੀ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ। ਇਹ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਆ। ਤੇ ਇੱਥੋਂ ਹੁਣ ਚੱਲਾਂਗੇ ਜੀ ਆਪਾਂ ਵਾਪਸ ਲੁਧਿਆਣੇ ਵੱਲ ਨੂੰ ਤੇ ਲੁਧਿਆਣੇ ਤੋਂ ਫਿਰ ਜਾਵਾਂਗੇ ਜੀ ਅੰਮ੍ਰਿਤਸਰ। ਤੇ ਗੱਡੀ ਬੱਸ ਬਾਹਰ ਲਿਆ ਰਹੇ ਨੇ, ਬਾਹਰ ਆ ਕੇ ਖਲੋ ਖਲੋ ਗਏ ਅਸੀਂ। ਤੇ ਜਿਹੜੀਆਂ ਸੰਗਤਾਂ ਉੱਪਰ ਜਾਣ ਵਾਲੀਆਂ ਵਾ ਹੇਮਕੁੰਟ ਸਾਹਿਬ, ਇਹ ਖੜੀਆਂ ਬਾਹਰ ਸਾਰੀਆਂ ਹੀ। ਇੱਥੋਂ ਆ ਟੈਕਸੀਆਂ ਟੁਕਸੀਆਂ ਸਾਰੀਆਂ, ਬੱਸਾਂ ਬੁੱਸਾਂ ਇੱਥੋਂ ਤੇਲ ਪਵਾਉਂਦੀਆਂ ਸਾਰੀਆਂ। ਇਹ ਗੱਡੀ ਹੁਣ ਨਿਕਲਦੇ ਆ ਜੀ ਇੱਥੋਂ। ਹੈਂ, ਚਲੋ ਜੀ, ਬੋਲੇ ਸੋ ਨਿਹਾਲ। ਉਹ ਬੰਨ ਲੱਗਾ ਨਾ। ਆ ਪੌਂਟਾ ਸਾਹਿਬ ਜਾਂਦੇ ਵਕਤ ਜਮਨਾ ਨਦੀ ਤੇ ਮਾਰਿਆ ਬੰਦ। ਇੱਥੋਂ ਹੁਣ ਆਪਾਂ ਪੌਂਟਾ ਸਾਹਿਬ ਜਾ ਰਹੇ ਹਾਂ ਜੀ ਤੇ ਉੱਥੋਂ ਦਾ ਇਤਿਹਾਸ ਤੁਹਾਡੇ ਨਾਲ ਕਰਾਂਗੇ ਸਾਂਝਾ। ਚੱਲ।
ਪੀ ਲੈਂਦੇ ਫੇਰ ਚੱਲੀ। ਕਿੰਨੇ ਕਿਲੋਮੀਟਰ ਆ ਰਿਹਾ
ਅੱਠ
ਹੈ?
ਅੱਠ।
ਅੱਠ ਕਿਲੋਮੀਟਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰੋ ਜੀ ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਦੇ। ਇੱਥੇ ਗੁਰੂ ਜੀ ਚਾਰ ਤੋਂ ਪੰਜ ਸਾਲ ਇੱਥੇ ਰਹੇ ਨੇ। ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ ਅੰਦਰੋਂ ਪਾਉਂਟਾ ਸਾਹਿਬ ਦੇ।
ਜਾਂ ਪਤ ਲੇਖੈ ਨਾ ਪਵੈ। ਤੇ ਮਹਾਤਮਾ ਉੱਤੇ ਲੰਘ ਰਿਹਾ ਸੀ, ਮੈਂ ਪਿਆਸ ਪਈ ਲੱਗਦਾ ਪਿਆਸਾ, ਕਹਿੰਦਾ ਵੀ ਹਾਂ ਪਿਆਸ ਬੜੀ ਲੱਗੀ ਹੈ। ਕਹਿੰਦਾ ਦਰਿਆ ਤੇਰੇ ਕੋਲ। ਕਵੀ ਆ ਕਰਕੇ ਕੀ ਵੇਖਦਾ ਹੈ? ਜਿਹੜਾ ਵੀ ਘੜੇ ਦੇ ਕੋਲ ਆਉਂਦਾ ਹੈ, ਉਹ ਗਲਾਸ ਲੈਂਦਾ ਹੈ, ਵਿੱਚ ਡੁਬੋਂਦਾ ਤੇ ਭਰਦਾ ਹੈ, ਤੁਰ ਜਾਂਦਾ ਹੈ। ਵਿੱਚ ਆਇਆ, ਡੁਬੋਇਆ, ਭਰਿਆ ਤੇ ਤੁਰ ਗਿਆ। ਤੇ ਮੁੜ ਕਰਕੇ ਘੜਾ ਕਹਿਣ ਲੱਗਾ ਤੇ ਘੜੇ ਨੂੰ ਕਵੀ ਪੁੱਛਣ।
ਯਾਰ ਸਰਚ ਕਰ ਲੈ ਚੰਡੀਗੜ੍ਹ ਕਿੱਧਰ ਜਾਣਾ।
ਪਹੁੰਚੇ ਆ ਜੀ ਹੁਣ ਢਾਬੇ ਤੇ ਗੁਰਦੁਆਰਾ ਪੌਂਟਾ ਸਾਹਿਬ ਤੋਂ ਆ ਗਏ। ਕਿੱਥੇ ਭਈਏ ਖਾਣੇ ਕੇ ਲਈ?
नाश्ता मिलेगा सर।
क्या क्या है? आलू पराठा वगैरह?
हाँ हाँ, तवे का मिलेगा सर।
ਤਾਂ ਚੱਲੇ ਆ ਜੀ, ਇੱਥੇ ਤੰਦੂਰੀ ਰੋਟੀ ਨਹੀਂ ਮਿਲੀ ਮੁੰਡਿਆਂ ਨੂੰ, ਹੁਣ ਅੱਗੇ ਚੱਲੇ ਆ ਕਿਸੇ ਦੂਸਰੇ ਢਾਬੇ ਤੇ ਰੋਟੀ ਖਾਣ।
ਆਪੇ ਕੋਲ ਭਾਈ ਅੱਗੇ।
ਜੱਜ ਭਾਈ ਕਹਿੰਦੇ ਤੰਦੂਰੀ ਰੋਟੀ ਹੀ ਖਾਣੀ ਆਪਾਂ ਬਸ।
ਉਹ ਸ਼ੀਸ਼ਾ ਖੋਲੋ, ਮੱਖੀ ਨਿਕਲ ਗਈ।
ਵੇਖੀ ਉਹ ਭਰਾਵਾ,
ਬੰਦ ਹੋ ਗਈ ਜੀ।
ਮਯੂਰ ਢਾਬਾ ਇੱਥੇ ਵੀ ਹੈਗਾ ਜੀ।
ਉਹ ਸਾਹਮਣੇ ਮੂੰਹ ਢਾਬਾ ਭਾਈ।
ਮਸਾਂ ਹੀ ਮੁੰਡਿਆਂ ਨੇ ਗੱਡੀ ਰੋਕੀ ਹੈ ਤੇ ਲੈ ਚੱਲੇ ਲੁਧਿਆਣੇ ਏਦਾਂ ਖਾਲੀ ਪੇਟ ਹੀ। ਹੁਣ ਇੱਥੋਂ ਭਾਈ ਜੇ ਤੰਦੂਰੀ ਨਾ ਮਿਲੀਆਂ ਤੇ
ਨਾ ਮਿਲੇ ਤਾਂ ਵੀ ਰੋਟੀ ਇੱਥੇ ਖਾ ਲੈਣੀ ਵਾ।
ਰੋਟੀ ਹੁਣ ਖਾਣੀ ਪੈਣੀ, ਤੰਦੂਰੀ ਮਿਲੇ ਭਾਵੇਂ ਨਾ ਮਿਲੇ।
ਉਹ ਦੇਖ ਲਾਂਗੇ ਮੌਕੇ ਤੇ, ਮੁੜ ਵੀ ਸਕਦੇ ਆ, ਮੂੰਹ ਨਾਲੇ ਚੱਲ ਜਾਂਗੇ।
ਆਹਾ ਭਾਜੀ ਛੱਡੋ, ਛੱਡ ਦੋ ਫੋਨ।
ਚਲੋ ਜੀ, ਸ਼ੁਰੂਆਤ ਕਰੋ ਜੀ ਖਾਣੇ ਦੀ।
ਨਿਕਲਣ ਲੱਗਿਆ ਜੀ ਹੁਣ ਆਪਾਂ ਹੋਟਲ ਤੋਂ। ਬ੍ਰੇਕਫਾਸਟ ਐਂਡ ਲੰਚ ਇਕੱਠਾ ਹੋ ਗਿਆ ਸਾਡਾ। ਹੁਣ ਇੱਥੋਂ ਅੰਬਾਲਾ ਰਹਿ ਗਿਆ ਕੋਈ ਅੱਧੇ ਘੰਟੇ ਦਾ ਤੇ ਅੰਬਾਲੇ ਪਹੁੰਚਦੇ ਆ, ਫਿਰ ਲੁਧਿਆਣੇ ਉਤਾਰ ਕੇ ਦੋ ਸੱਜਣਾ ਨੂੰ ਤੇ ਪਹੁੰਚਾਂਗੇ ਜੀ ਆਪਾਂ ਅੰਮ੍ਰਿਤਸਰ। ਤੇ ਅੱਜ ਭਾਈ ਚਲਾ ਰਹੇ ਨੇ ਹੁਣ ਗੱਡੀ ਤੇ ਅਸੀਂ ਪਵਾਂਗੇ ਪਿੱਛੇ ਆਪਣੇ ਘਰ ਅੰਦਰ। ਆਪਣੇ ਵੀਰ ਜੀ ਹੁਣ ਚੱਲੇ ਨੇ ਆਪਣੇ ਘਰ। ਠੀਕ ਹੈ, ਬਹੁਤ ਵਧੀਆ ਲੱਗਾ।
ਬਹੁਤ ਆਨੰਦ ਆਇਆ ਜੀ ਯਾਤਰਾ ਦਾ। ਬਹੁਤ ਬਹੁਤ ਧੰਨਵਾਦ ਸਨਾ ਭਾਜੀ, ਬਹੁਤ ਬਹੁਤ ਧੰਨਵਾਦ ਜਿੰਦਰ ਭਾਜੀ, ਤੁਹਾਡੇ ਕਰਕੇ ਆਪਾਂ ਦਰਸ਼ਨ ਕਰ ਲਏ ਆ ਜੀ।
ਫੇਰ ਚੱਲਾਂਗੇ ਕਿਤੇ ਏਦਾਂ ਹੀ ਘੁੰਮਣ। ਓਕੇ ਜੀ, ਓਕੇ। ਦਰਸ਼ਨ ਹੋਏ, ਤੁਸੀਂ ਦਰਸ਼ਨ ਕਰਾਏ ਆਗੇ ਤੇ ਤੁਸੀਂ ਨਾ ਜਾਂਦੇ ਕਿੱਥੋਂ ਜਾਣਾ ਹੈ?
ਆਹੋ।
ਚੱਲੀਏ ਜੀ।
ਚਲੋ ਜੀ ਚਲੋ।